ਜਦ ਧਨੌਲੇ ਤੋਂ ਕਕਰਾਲੇ ਵੱਲ ਨੂੰ, ਨਾਨੋਵਾਲ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਪੀਰ ਬਾਬਾ ਬਬਰੀ ਸ਼ਾਹ ਦੀ ਸਮਾਧ ਆਉਂਦੀ ਹੈ। ਇਹ ਬਹੁਤ ਹੀ ਸ਼ਾਂਤੀ ਹੈ ਇਸ ਜਗ੍ਹਾ 'ਤੇ।
ਆਹ ਬਸ ਇਹ ਛੋਟਾ ਸਾਦਾ ਦਰਖਤ ਮਿਲਦਾ ਹਾਲੇ ਤੱਕ ਜਾਂਦਾ ਲੱਗਿਆ।
ਬਸ ਇੱਥੇ ਇੱਕ ਆਵਾਜ਼ ਆ, ਉਹ ਵੀ ਜਾਨਵਰਾਂ ਦੀ, ਚੀਂ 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 ਹੁੰਦੀ ਆ, ਹੋਰ ਕੋਈ ਆਵਾਜ਼ ਨਹੀਂ।
ਐਨ ਸ਼ਾਮ।
ਐਨ ਸ਼ਾਂਤੀ ਪਈ ਆ ਪੀਰਾਂ ਦੀ ਦਰਗਾਹ 'ਤੇ। ਸਾਲ 'ਚ ਦੋ ਵਾਰੀ ਮੇਲਾ ਭਰਦਾ ਇੱਥੇ।
ਉਨੱਤੀ ਨੂੰ ਹੀ ਹੁੰਦਾ।
ਹੁਣ ਥੋੜ੍ਹੇ ਦਿਨ ਪਹਿਲਾਂ ਹੀ ਭਰ ਕੇ ਹਟਿਆ। ਕਿੰਨੀ ਤਰੀਕ ਨੂੰ ਤਾਂ?
ਸ਼ਾਇਦ ਉਨੱਤੀ ਨੂੰ, ਪਤਾ ਨਹੀਂ ਸਾਨੂੰ।
ਵੀਰਵਾਰ ਨੂੰ।
ਵੀਰਵਾਰ ਨੂੰ। ਉਦੋਂ ਕਿੰਨੀ ਤਰੀਕ ਸੀ?